ਅੱਜ ਮੈਂ ਤੁਹਾਡੇ ਨਾਲ ਆਪਣੇ ਬਚਪਨ ਦੀ ਇੱਕ ਯਾਦ ਸਾਂਝੀ ਕਰਨ ਲੱਗਿਆ। ਸਾਡਾ ਪਰਿਵਾਰ ਇੱਕ ਵੱਡਾ ਪਰਿਵਾਰ ਸੀ, ਜਿਵੇਂ ਜੁਆਇੰਟ ਫੈਮਿਲੀ ਪਿੰਡਾਂ ਦੇ ਵਿੱਚ ਹੁੰਦੀ ਹੈ। ਇੱਕ ਵਾਰ ਦੀ ਗੱਲ ਹੈ ਜਦੋਂ ਮੇਰੀ ਭੂਆ ਦਾ ਵਿਆਹ ਸੀ, ਤੇ ਭੂਆ ਦੇ ਵਿਆਹ ਦੇ ਵਿੱਚ ਜਿਵੇਂ ਵੱਡੇ ਪਰਿਵਾਰਾਂ 'ਚ ਇਕੱਠ ਵੀ ਜ਼ਿਆਦਾ ਹੁੰਦਾ, ਉਸ ਟਾਈਮ ਇਹ ਕੋਈ 80-90 ਦੇ ਦਹਾਕੇ ਦੀ ਗੱਲ ਹੈ, ਤੇ ਘਰਾਂ ਦੇ ਵਿੱਚ ਹੀ ਸਾਰਾ ਜਿਹੜਾ ਵਿਆਹ ਦਾ ਪ੍ਰੋਗਰਾਮ ਹੁੰਦਾ ਸੀ। ਸੋ ਜਦੋਂ ਭੂਆ ਦਾ ਵਿਆਹ ਕੰਪਲੀਟ ਹੋ ਗਿਆ, ਮਤਲਬ ਉਹ ਆਪਦੇ ਸਹੁਰੇ ਘਰ ਚਲੀ ਗਈ, ਤੇ ਬਾਅਦ ਦੇ ਵਿੱਚ ਮੈਂ ਮੇਰੇ ਪਰਿਵਾਰ ਨੂੰ ਲੱਭ ਨਹੀਂ ਸੀ ਰਿਹਾ। ਸੋ ਬੱਚੇ ਦੇ ਗੁੰਮ ਜਾਣ ਕਰਕੇ ਸਾਰਾ ਪਰਿਵਾਰ ਇੱਧਰ ਉੱਧਰ ਭੱਜ ਰਿਹਾ ਸੀਗਾ, ਲੱਭਣ ਦੀ ਕੋਸ਼ਿਸ਼ ਕਰਦੇ ਸੀ। ਪਰਿਵਾਰ ਵੱਡਾ ਤੇ ਘਰ ਵੀ ਵੱਡਾ, ਹਰ ਜਗ੍ਹਾ ਉਹਨਾਂ ਨੇ ਫਰੋਲ ਲਈ, ਪਰ ਮੈਂ ਕਿਤੇ ਨਹੀਂ ਲੱਭਿਆ। ਅਖੀਰ ਇੱਕ ਕਿਸੇ ਨੇ ਕਿਹਾ ਕਿ ਯਾਰ, ਉਹ ਭੂਆ ਦਾ ਬੜਾ ਲਾਡਲਾ ਸੀ, ਕਿਉਂ ਨਾ ਆਪਾਂ ਪਤਾ ਕਰੀਏ ਕਿਤੇ ਭੂਆ ਦੇ ਸਹੁਰੀਂ ਪਿੰਡ ਕਿਸੇ ਤਰੀਕੇ ਨਾਲ ਨਾ ਪਹੁੰਚ ਗਿਆ ਹੋਵੇ। ਤੇ ਜਦੋਂ ਉੱਥੋਂ ਪਤਾ ਕਰਿਆ, ਭੂਆ ਦੇ ਪਿੰਡ, ਸਹੁਰੇ ਪਿੰਡ ਪਤਾ ਕਰਿਆ, ਤਾਂ ਉਹੀ ਗੱਲ ਹੋਈ, ਮੈਂ ਉੱਥੇ ਸੀ। ਹੋਇਆ ਇਹ ਸੀ ਕਿ ਜਦ ਭੂਆ ਦੀ ਡੋਲੀ ਤੁਰ ਜਾਣ ਤੋਂ ਬਾਅਦ ਭੂਆ ਦੇ ਜਿਹੜਾ ਕਹਿ ਲਈਏ ਆਪਾਂ ਪੇਟੀਆਂ ਤੇ ਬੈੱਡ ਵਗੈਰਾ ਸਮਾਨ ਜਿਹੜਾ ਚਾਚੇ ਹੋਰੀਂ ਟਰੈਕਟਰ 'ਚ ਲੈ ਕੇ ਗਏ ਸੀ ਟਰਾਲੀ ਦੇ ਵਿੱਚ, ਮੈਂ ਉਹ ਸਮਾਨ ਦੇ ਵਿੱਚ ਲੁੱਕ ਕੇ ਬੈਠ ਗਿਆ, ਕਿਉਂਕਿ ਭੂਆ ਨਾਲ ਮੇਰਾ ਇੰਨਾ ਕੁ ਜ਼ਿਆਦਾ ਪਿਆਰ ਸੀ ਕਿ ਸ਼ਾਇਦ ਉਹ ਪਿਆਰ ਕਰਕੇ ਉਹਨੂੰ ਦੂਰ ਹੋਣ ਦੇ ਡਰ ਤੋਂ ਮੈਂ ਟਰਾਲੀ ਦੇ ਵਿੱਚ ਲੁੱਕ ਗਿਆ। 5-7 ਸਾਲ ਦਾ ਸੀ। ਸੋ ਜਦੋਂ ਟਰਾਲੀ ਉੱਥੇ ਪਹੁੰਚੀ ਤਾਂ ਭੂਆ ਹੋਰਾਂ ਨੇ ਮੈਨੂੰ ਦੇਖਿਆ ਕਿ ਇਹ ਨਾਲ ਹੀ ਆ ਗਿਆ ਸਾਡੇ। ਸੋ ਮੈਂ ਉੱਥੇ ਪਹੁੰਚ ਗਿਆ ਸੀ। ਮੇਰੇ ਇਹ ਦੱਸਣ ਦਾ ਇੱਕ ਰੀਜ਼ਨ ਇਹ ਹੈ ਕਿ ਜਿਹੜਾ ਰਿਸ਼ਤਿਆਂ ਦੇ ਵਿੱਚ ਸਾਡੇ ਰਿਸ਼ਤੇ ਨੇ, ਜਿਵੇਂ ਭੂਆ, ਚਾਚੇ, ਤਾਏ, ਮਾਮੇ, ਮਾਸੀਆਂ, ਇਹ ਵੀ ਸਾਨੂੰ ਜਿਹੜਾ ਇਹਨਾਂ ਦੇ ਨਾਲ ਸਾਡਾ ਪਿਆਰ ਹੁੰਦਾ, ਉਹ ਮਾਂ-ਬਾਪ ਤੋਂ ਘੱਟ ਨਹੀਂ ਹੁੰਦਾ। ਚਾਹੇ ਅਜੋਕੇ ਜ਼ਮਾਨੇ ਦੇ ਵਿੱਚ ਕਹਿ ਲਈਏ ਅਸੀਂ ਜੇ ਹੁਣ ਬੱਚੇ ਇਕੱਲੇ ਇਕੱਲੇ ਹੋ ਗਏ, ਇਹ ਮਾਸੀਆਂ, ਮਾਮਿਆਂ ਜਾਂ ਭੂਆ, ਚਾਚੇ, ਤਾਇਆਂ ਦੇ ਰਿਸ਼ਤਿਆਂ ਦੇ ਪਿਆਰ ਤੋਂ ਵਾਂਝੇ ਰਹਿਣਗੇ। ਸੋ ਅਸੀਂ ਫਿਰ ਵੀ ਇਹ ਮਤਲਬ ਸਾਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਕਿ ਅਸੀਂ ਉਹ ਨਿੱਘ ਜਿਹੜਾ ਪਿਆਰ ਦਾ ਚਾਚੇ ਤਾਇਆਂ ਦਾ, ਭੂਆ, ਮਾਸੀਆਂ, ਮਾਮਿਆਂ ਦਾ ਅਸੀਂ ਪਾਉਂਦੇ ਹਾਂ। ਸੋ ਮੈਨੂੰ ਲੱਗਿਆ ਸੀ ਕਿ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂ। ਮੈਨੂੰ ਬਹੁਤ ਵਧੀਆ ਇਹ ਆਪਦੀ ਲਾਈਫ ਦਾ ਇੰਸੀਡੈਂਟ ਲੱਗਦਾ। ਬੇਸ਼ੱਕ ਇਹ ਇੱਕ ਨਿਆਣੇਪਣ ਦੇ ਵਿੱਚ ਮੈਂ ਗਲਤੀ ਕਰੀ ਸੀ, ਕਿਉਂਕਿ ਪੂਰੇ ਪਰਿਵਾਰ ਨੂੰ ਭਾਜੜਾਂ ਪੈ ਗਈਆਂ ਸੀ, ਪਰ ਇਹਦੇ ਪਿੱਛੇ ਸ਼ਾਇਦ ਮੇਰਾ ਮੋਹ ਸੀਗਾ, ਮੇਰਾ ਪਿਆਰ ਸੀ ਮੇਰੀ ਭੂਆ ਦੇ ਨਾਲ।